ਹੁਣ ਜਿਹੜਾ ਬੰਦਾ ਗੇ, ਉਹ ਤਾਂ ਫਿਰ ਮੁੰਡੇ ਹੀ ਪਸੰਦ ਕਰੂਗਾ।
ਪੰਜਾਬ ਦੀ ਇੰਡਸਟਰੀ 'ਚ?
ਬਿਲਕੁਲ, ਹਰ ਫੀਲਡ 'ਚ ਹੁੰਦੇ ਆ ਗੇ ਬੰਦੇ। ਕਿਹੜੀ
punjab di industry 'ਚ ਹੈ ਕਰਨ ਜੋਹਰ ਵਰਗੇ?
ਬਹੁਤ ਨੇ ਜੀ, ਹੁੰਦੇ ਆ। ਉਹ ਤੁਹਾਡੇ ਉੱਪਰ ਆ ਨਾ ਹੁਣ ਤੁਸੀਂ ਜੇ ਤੁਹਾਡਾ ਮਨ ਕਰਦਾ ਤੁਸੀਂ ਉੱਥੋਂ ਵੱਧ ਸਕਦੇ ਹੋ ਅੱਗੇ। ਤੁਹਾਡੇ ਲਈ ਦੋ ਰਾਹ ਨੇ।
ਤੁਹਾਨੂੰ ਉਸ ਰਾਹ ਦੇ ਉੱਤੇ ਕਿਸੇ ਨੇ ਸੱਦਿਆ ਕਦੀ?
ਬਿਲਕੁਲ ਸੱਦਿਆ ਮੈਨੂੰ, ਮੈਂ ਗਿਆ ਵੀ ਹਾਂ, ਪਰ ਗੱਲਬਾਤ ਕਰਕੇ, ਵਧੀਆ ਟਰੀਟ ਕਰਕੇ ਗੱਲਾਂ ਨਾਲ ਆਪਾਂ ਉੱਥੋਂ ਆ ਗਏ, ਕਿਉਂਕਿ ਗਾਲਾਂ ਵੀ ਨਹੀਂ ਕੱਢ ਸਕਦੇ ਅਸੀਂ ਯਾਰ। ਉਹਦਾ ਮਨ ਕਰ ਰਿਹਾ, ਉਹ ਮੈਨੂੰ ਪਸੰਦ ਕਰ ਰਿਹਾ, ਮੈਂ ਤੈਨੂੰ ਅੱਗੇ ਤਾਂ ਵਧਾਊਂਗਾ। ਮੈਂ ਉਹਦੇ ਨਾਲ ਉੱਦਾਂ ਡੀਲ ਕਰਕੇ ਆ ਗਿਆ, ਬ్రో ਐਦਾਂ ਨਹੀਂ, ਕੋਈ ਗੱਲ ਨਹੀਂ, ਕੰਮ ਕਰਾਂਗੇ, ਜੇ ਤੈਨੂੰ ਵਾਕਈ ਮੇਰਾ ਚੰਗਾ ਲੱਗਾ, ਆਪਾਂ ਇੱਕ ਚੰਗੇ ਦੋਸਤ ਬਣ ਸਕਦੇ ਹਾਂ। ਹੈਗੇ ਦੋ ਤਿੰਨ ਵਧੀਆ ਦੋਸਤ ਨੇ, ਗੱਲਾਂ ਬਾਤਾਂ ਕਰਦੇ ਆ ਗਏ ਨੇ, ਪਰ ਚੱਕਰ ਇਹ ਥੋੜੀ ਹੈ ਕਿ ਫਿਰ ਮੈਂ ਉਹਨਾਂ ਨੂੰ ਉਹ ਕੰਮ ਕਰਕੇ ਅੱਗੇ ਵਧਾਂ, ਫਿਰ ਮੇਰੇ ਤੋਂ ਉਹਨਾਂ 'ਚ ਫਾਇਦਾ ਕੀ ਹੈਗਾ? ਮੈਂ ਵੀ ਤਾਂ ਫਿਰ, ਪਰ ਉਹਨੂੰ ਆਪਾਂ ਕੰਜਰਖਾਨਾ ਨਹੀਂ ਕਹਿ ਸਕਦੇ। ਮੈਂ ਮਨਾ ਕਰਤਾ, that's it, ਗੱਲ ਖਤਮ ਹੋ ਗਈ। ਜਿਹਨੂੰ ਚੰਗਾ ਲੱਗੂਗਾ ਉਹ ਕਰੂਗਾ। ਆਪਾਂ ਨਹੀਂ ਕੀਤਾ, ਆਪਾਂ ਵੀ ਚੰਗੇ ਆ ਅੱਜ। ਤੇ ਉਹ ਤੁਹਾਡੇ ਉੱਪਰ ਆ ਵੀ ਤੁਸੀਂ ਚੁਣਨਾ ਹੁੰਦਾ। ਥਾਟ ਸਹੀ ਵੀ ਹੁੰਦਾ, ਗਲਤ ਵੀ ਹੁੰਦਾ। ਤੁਸੀਂ ਕੋਈ ਵੀ ਕੰਮ ਕਰਨ ਜਾ ਰਹੇ ਹੋ, ਚੋਰੀ ਕਰਨ ਜਾ ਰਹੇ ਹੋ, ਤੁਹਾਨੂੰ ਪਤਾ ਹੋਊਗਾ ਭਾਵੇਂ ਛਿੱਤਰ ਵੀ ਪੈ ਸਕਦਾ।
ਕੰਮ ਹੈਗਾ ਵੈਸੇ ਇੰਡਸਟਰੀ 'ਚ?
ਕੰਮ ਭਾਜੀ, ਪੰਜਾਬੀ ਇੰਡਸਟਰੀ ਵਿੱਚ ਕੰਮ ਤਾਂ ਬਹੁਤ ਹੋ ਰਿਹਾ, ਪਰ ਟਰੀਟਮੈਂਟ ਨਹੀਂ ਆ ਰਿਹਾ।
ਜਿੰਨੀਆਂ ਜ਼ਿਆਦਾ ਫਿਲਮਾਂ ਆ ਰਹੀਆਂ, ਕੰਮ ਤਾਂ ਬਹੁਤ ਹੋਣਾ ਚਾਹੀਦਾ।
ਟਰੀਟਮੈਂਟ ਬਹੁਤ ਘੱਟ ਆ।
ਬਹੁਤ ਸਾਰੇ ਆਰਟਿਸਟ ਨੂੰ ਕੰਮ ਮੰਗਣਾ ਪੈ ਰਿਹਾ।
ਕੰਪਰੋਮਾਈਜ਼ ਕਰ ਰਹੇ ਆ, ਆਰਟਿਸਟਾਂ 'ਚ ਕੰਪਰੋਮਾਈਜ਼ ਕਰ ਰਹੇ ਆ। ਜੇ ਕਿਸੇ ਨੂੰ ਤੁਸੀਂ ਆਰਟਿਸਟ ਲੈ ਰਹੇ ਹੋ, ਉਹਨਾਂ ਤੇ ਵਰਕ ਓਨਾ ਨਹੀਂ ਕੀਤਾ ਜਾਂਦਾ। ਸਾਲ ਸਾਲ ਉਹਨਾਂ ਤੇ ਵਰਕ ਕਰਨਾ ਚਾਹੀਦਾ। ਜੇ ਤੁਸੀਂ ਵਾਕਈ ਕੋਈ ਨਵਾਂ ਬੰਦਾ ਲੈ ਰਹੇ ਹੋ, ਰੀਲਰਸ ਨੂੰ ਤੁਸੀਂ ਮੂਵੀਆਂ 'ਚ ਲੈ ਰਹੇ ਹੋ, ਉਹਨਾਂ ਤੇ ਕੋਈ ਵਰਕਸ਼ਾਪ ਨਹੀਂ ਹੈਗੀ। ਤੁਸੀਂ ਕੋਈ ਨਵੇਂ ਆਰਟਿਸਟ ਚੱਕ ਲੈਂਦੇ ਹੋ, ਕਦੇ ਕਿੱਥੋਂ ਕਦੇ ਕਿੱਥੋਂ ਕਰਕੇ ਉਹਦੀ ਮੂਵੀ 'ਚ ਇੱਕ ਬਜਟ ਬਚਾਉਣ ਦੇ ਚੱਕਰ 'ਚ, ਉਹ ਭਾਜੀ ਮੂਵੀ ਦਾ ਬੇੜਾ ਗਰਕ ਹੋ ਜਾਂਦਾ। ਤੁਸੀਂ ਕਈ ਮੂਵੀਆਂ ਦੇਖਿਓ, ਤੁਹਾਨੂੰ ਆਪੇ ਉਹਦੇ 'ਚ ਪਤਾ ਚੱਲ ਜੂਗਾ, ਨਹੀਂ ਯਾਰ ਆਹ ਗੱਲ ਨਹੀਂ ਬਣੀ, ਆਹ ਬੰਦੇ 'ਚ ਗੱਲ ਨਹੀਂ ਬਣੀ। ਉਹ ਸਾਡਾ ਕੰਪਰੋਮਾਈਜ਼ ਕੀਤੇ ਹੁੰਦੇ ਆ ਵੀ ਚਲੋ ਆਹ ਬੰਦਾ।
ਜਿਹੜਾ ਨੇ ਥੀਏਟਰ ਕੀਤਾ ਹੁੰਦਾ ਚੰਗਾ, ਬਹੁਤ ਵਧੀਆ ਪਰਫਾਰਮੈਂਸ ਕੀਤੀ ਹੁੰਦੀ ਹੈ, ਉਹਨਾਂ ਦਾ ਮਨ ਦੁਖਦਾ ਜਦੋਂ ਫਿਲਮਾਂ ਦੇ ਵਿੱਚ ਨੀਟੂ ਸ਼ਟਰਾਂ ਵਾਲੇ ਨੂੰ ਦੇਖਦੇ ਨੇ, ਜਦੋਂ ਫਿਲਮਾਂ ਦੇ ਵਿੱਚ ਆਹ ਇੱਕ ਹੋਰ ਆਇਆ ਸੀਗਾ, ਕੀ ਨਾਮ ਉਹਦਾ, ਕੈਂਡੀ ਹੈ ਕਿ ਉਹ ਇਹੋ ਜਿਹੇ ਬੰਦਿਆਂ ਨੂੰ ਦੇਖਦੇ ਨੇ ਜਿਨ੍ਹਾਂ ਦਾ ਫਿਲਮ ਨਾਲ ਕੋਈ ਲਾਗਾ ਤਾਗਾ ਨਹੀਂ ਹੁੰਦਾ।
ਹਾਂ ਹਾਂ, ਮੈਂ ਇਹਦੇ ਦੱਸਦਾ ਜੀ ਉੱਥੇ ਮੈਂ ਆਪਣਾ ਮਨ ਦੁੱਖ ਦੀ ਗੱਲ ਕੀਤੀ ਹੈ ਤੁਸੀਂ ਆਪਣੇ ਥੀਏਟਰ ਆਰਟਿਸਟ ਵਾਲਿਆਂ ਦੀ।
ਹਾਂ ਹਾਂ,
ਭਾਜੀ ਆਪਣੇ 'ਚ ਵੀ ਹੁੰਦੀ ਹੈ ਗੱਲ, ਮੈਂ ਮੇਰੇ 'ਤੇ ਵੀ ਲਗਾ ਸਕਦੇ ਹਾਂ ਚੀਜ਼ ਕਿ ਮਨ ਦੁੱਖ ਹੁੰਦਾ
ਕਿ ਤੁਸੀਂ ਡਿਜ਼ਰਵ ਕਰਦੇ ਹੋ, ਤੁਸੀਂ ਇਸ ਫੀਲਡ ਦੇ ਵਿੱਚ ਹੋ।
ਅਸੀਂ ਕਹਿੰਦੇ ਆ
ਕੋਈ ਬੰਦਾ ਬਾਹਰੋਂ ਰੀਲਾਂ ਲੈ ਲਿਆ ਕੇ ਜਾਂ ਜਿਹੜਾ ਥੋੜਾ ਜਿਹਾ ਵਾਇਰਲ ਹੋਇਆ ਉਹਨੂੰ ਲੈ ਕੇ ਫਿਲਮ ਚ ਲਾਤਾ ਜੀ, ਨਾ ਉਹਨੂੰ ਐਕਟਿੰਗ ਪਤਾ ਨਾ ਕੁਛ।
ਭਾਜੀ ਉਹਨੂੰ, ਕਿਉਂਕਿ ਉਹ ਸਰਕਲ 4-5 ਲੱਖ ਜਿਹੜੇ ਬੰਦੇ ਉਹਨੂੰ ਫੋਲੋ ਕਰਦੇ ਆ, ਇਹਨਾਂ ਨੂੰ ਭਈ ਇੱਕ ਥੋੜਾ ਥੋਟ ਆ, ਗਾਣੇ ਵਾਲੇ 'ਚ ਵੀ ਇਹੀ ਇੱਕ ਕੀੜਾ ਫਸ ਗਿਆ ਕਿ ਜ਼ਿਆਦਾ ਵਿਊ ਵਾਲੀ ਕੁੜੀ ਜਾਂ ਮੁੰਡਾ ਲੈ ਕੇ ਤੁਸੀਂ ਕੋਈ ਗਾਣਾ ਫਿਲਮਾ ਰਹੇ ਹੋ, ਉਹਨਾਂ ਦੇ ਫੋਲੋਵਰਾਂ ਕਰਕੇ ਤੁਹਾਡਾ ਗਾਣਾ ਹਿੱਟ ਹੋ ਜਾਏਗਾ।
ਹਾਂ,
ਇਹ ਨਹੀਂ ਹੁੰਦਾ। ਤੁਹਾਡਾ ਕੰਟੈਂਟ ਚੰਗਾ ਨਾ, ਤੁਸੀਂ ਨਵੇਂ ਆਰਟਿਸਟ ਲੈ ਕੇ ਵਧੀਆ ਫਿਲਮਾਇਆ ਹੋਊਗਾ, ਲੋਕ ਕਬੂਲ ਕਰਦੇ ਆ।
ਪਰ ਅੱਜ ਕੱਲ੍ਹ ਮੂਵੀਆਂ ਵਿੱਚ ਵੀ ਰੀਲਰਸ ਹੋ ਗਏ, ਕੰਟੈਂਟ ਬਣਾਉਂਦੇ ਆ, ਕਿੰਨੇ ਕਿੰਨੇ ਆਰਟਿਸਟ ਆ, ਨਵੇਂ ਨਵੇਂ ਕੰਟੈਂਟ, ਆਪਣਾ ਆਪਣਾ ਕੰਮ ਕਰ ਰਹੇ, ਆਪਾਂ ਗਲਤ ਨਹੀਂ ਕਹਿੰਦੇ। ਵਧੀਆ ਯਾਰ, ਕਿਹਨੂੰ ਪੈਸਾ ਕਮਾਉਣ ਦਾ ਸ਼ੌਕ ਨਹੀਂ ਹੈਗਾ? ਸਾਰੇ ਬੰਦੇ ਪੈਸਾ ਕਮਾਉਂਦੇ ਆ। ਇੱਜ਼ਤ ਮਾਨ ਨਾਲ ਕਮਾਓ, ਕੋਈ ਚੱਕਰ ਨਹੀਂ ਹੈਗਾ, ਹਨਾ? ਤੇ ਉਹ ਚੱਕਰ ਆ ਕਿ ਅਸੀਂ ਫਿਰ ਉਹਨਾਂ ਨੂੰ ਆਰਟਿਸਟ ਦੇ ਤੌਰ ਤੇ ਕਰਦੇ ਆ ਵੀ ਉਹਨਾਂ ਦੀ ਪਬਲਿਸਿਟੀ ਸ਼ਾਇਦ ਸਾਨੂੰ ਮਿਲ ਜੇ, ਆਰਟਿਸਟ ਨੂੰ ਘੱਟ ਹੈ ਇਸ ਚੀਜ਼ ਦਾ। ਬਾਲੀਵੁੱਡ ਵਾਲੇ ਕਦੇ ਨਹੀਂ ਕਰਦੇ, ਗਾਣਿਆਂ ਵਿੱਚ ਉਹ ਕਰਦੇ ਆ ਰੀਲਰਸ ਨੂੰ, ਪਰ ਮੂਵੀ ਵਿੱਚ ਉਹੀ ਕਰੂਗਾ ਜਿਹੜਾ ਪ੍ਰੋਡਿਊਸਰ ਆਪ ਪੈਸਾ ਲਗਾਊਗਾ ਆਪਣੇ ਪੁੱਤ ਤੇ ਜਾਂ ਆਪ ਐਕਟਰ ਲਊਗਾ। ਪਰ ਕੰਪਰੋਮਾਈਜ਼ ਉਹ ਨਹੀਂ ਕਰਦੇ ਹੈਗੇ ਨਾ ਸਾਊਥ ਵਾਲੇ। ਜੇ ਮੈਂ ਚਲਿਆ ਗਿਆ ਪਹਿਲਾਂ ਮੈਨੂੰ ਦੇਖਣਗੇ।